ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਸਤਿਕਾਰਯੋਗ ਸਾਥੀਓ, ਆਪਾਂ ਅਕਸਰ ਹੀ ਹਰ ਰੋਜ਼ ਕਿਸੇ ਨਾ ਕਿਸੇ ਮੁੱਦੇ ਤੇ ਗੱਲ ਕਰਦੇ ਹਾਂ ਤੇ ਅੱਜ ਵੀ ਜਿਹੜਾ ਮੁੱਦਾ ਹੈ, ਮੁੱਦਾ ਬੜਾ ਗੰਭੀਰ ਹੈ। ਪੰਜਾਬ ਸਰਕਾਰ ਇੱਕ ਗੱਲ ਕਹਿ ਰਹੀ ਹੈ, ਕਹਿੰਦੇ ਵੀ ਬੀਜੇਪੀ ਜਾਂ ਭਾਰਤ ਸਰਕਾਰ ਕਹਿ ਲਓ, ਕੁਛ ਕਹਿ ਲਓ, ਕਹਿੰਦੇ ਬੀਜੇਪੀ ਗਲਤ ਤਰੀਕੇ ਨਾਲ ਡਾਟਾ ਇਕੱਠਾ ਕਰ ਰਹੀ ਹੈ, ਡਾਟਾ ਲੀਕ ਕਰੂਗੀ, ਕੱਲ੍ਹ ਨੂੰ ਉਹ ਡਾਟਾ ਜਿਹੜਾ ਵੋਟਾਂ 'ਚ ਕੰਮ ਲਊਗੀ। ਤੇ ਮੈਂ ਇਸ ਗੱਲ ਨਾਲ ਐਗਰੀ ਹੋ ਸਕਦਾ ਵੀ ਹੋ ਸਕਦਾ ਵੀ ਕਿਸੇ ਤਰੀਕੇ ਡਾਟਾ ਲੀਕ ਹੋ ਸਕਦਾ, ਡਾਟਾ ਰੱਖ ਸਕਦੇ ਆ, ਪਰ ਅਸੀਂ ਪਿਛਲੀ ਵਾਰ ਜਿਹੜੀਆਂ ਵੋਟਾਂ ਪਾਈਆਂ ਉਹ ਕਿਸੇ ਨੂੰ ਡਾਟਾ ਦੇ ਕੇ ਤਾਂ ਨਹੀਂ ਪਾਈਆਂ। ਉਦੋਂ ਤਾਂ ਡਾਟਾ ਸਾਡਾ ਸੇਫ ਸੀ ਬਿਲਕੁਲ। ਉਸ ਤੋਂ ਪਿਛਲੀ ਵਾਰ ਵੀ ਡਾਟਾ ਸੇਫ ਸੀ, ਉਸ ਤੋਂ ਪਿਛਲੀ ਵਾਰ ਵੀ ਡਾਟਾ ਸੇਫ ਸੀ। ਪਰ ਚਲੋ ਪਿਛਲਿਆਂ ਨੇ ਇਹੋ ਜਿਹੇ ਮੁੱਦੇ ਨਹੀਂ ਚੱਕੇ, ਤੁਸੀਂ ਇਹ ਮੁੱਦਾ ਚੱਕਿਆ। ਮੈਂ ਤਾਂ ਕਰਕੇ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਪਿਛਲੀ ਵਾਰੀ ਜੇ ਡਾਟਾ ਲੀਕ ਨਹੀਂ ਹੋਇਆ ਤੇ ਤੁਹਾਨੂੰ ਵੋਟਾਂ ਪਈਆਂ ਬਿਨਾਂ ਡਾਟੇ ਤੋਂ ਪਈਆਂ, ਤਾਂ ਤੁਸੀਂ ਅੱਜ ਤੱਕ ਦੱਸੋ ਕਿਹੜਾ ਕੱਦੂ 'ਚ ਤੀਰ ਮਾਰਿਆ ਐਸਸੀ ਸਮਾਜ ਲਈ? ਇੱਕ ਵੀ ਕੰਮ ਦੱਸੋ ਜਿਹੜਾ ਤੁਸੀਂ ਐਸਸੀ ਸਮਾਜ ਲਈ ਆ ਕੁਛ ਕੀਤਾ। ਤੇ ਹੁਣ ਐਸਸੀ ਸਮਾਜ ਲਈ ਇਹ ਨਾ ਗਿਣਾਉਣ ਲੱਗ ਜਾਓ ਵੀ ਅਸੀਂ ਇੰਨਾ ਬਜਟ ਰੱਖਿਆ, ਕਿਉਂਕਿ ਬਜਟ ਪਿਛਲੀਆਂ ਸਰਕਾਰਾਂ ਵੀ ਰੱਖਦੀਆਂ ਰਹੀਆਂ, ਪਰ ਉਹ ਜਿਹੜਾ ਬਜਟ ਆ, ਬਜਟ ਸਿਰਫ ਬਜਟ ਹੀ ਰਹਿ ਜਾਂਦਾ, ਸਾਡੇ ਸਮਾਜ ਨੂੰ ਫੇਰ ਕੁਛ ਨਹੀਂ ਮਿਲਦਾ। ਕੀ ਦਿੱਤਾ ਜਾਂਦਾ ਐਸਸੀ ਸਮਾਜ ਨੂੰ? ਤੇ ਜਦੋਂ ਵੀ ਗੱਲ ਕੀਤੀ ਜਾਂਦੀ ਆ ਵੀ ਐਸਸੀ ਸਮਾਜ ਲਈ, ਇਲੈਕਸ਼ਨ ਵੇਲੇ ਗੱਲ ਕੀਤੀ ਜਾਂਦੀ ਆ ਤੇ ਬਹੁਤ ਫੜਾਂ ਮਾਰੀਆਂ ਜਾਂਦੀਆਂ, ਅਸੀਂ ਤੁਹਾਡਾ ਉਹ ਕਰ ਦਿਆਂਗੇ, ਜੋ ਕਰ ਦਿਆਂਗੇ। ਜਿਹੜੇ ਸਾਡੇ ਸਮਾਜ ਦੇ ਕੁਝ ਸਰਕਲ ਪ੍ਰਧਾਨ ਜਾਂ ਬਲਾਕ ਪ੍ਰਧਾਨ ਜਾਂ ਕੁਝ ਹੋਰ ਲੱਗੇ ਹੁੰਦੇ ਆ, ਉਹ ਵਰਗਲਾ ਕੇ ਬਹੁਤ ਜ਼ਿਆਦਾ ਮਿੱਠੀਆਂ ਗੱਲਾਂ ਮਾਰ ਕੇ, ਭਾਸ਼ਣ ਦੇ ਦੇ ਕੇ ਸਾਡੀਆਂ ਵੋਟਾਂ ਜਿਹੜੀਆਂ ਆਪਦੀ ਪਾਰਟੀ ਨੂੰ ਪਵਾ ਲੈਂਦੀਆਂ, ਤੇ ਪਰ ਜਦੋਂ ਇਲੈਕਸ਼ਨ ਲੰਘ ਜਾਂਦਾ ਉਸ ਤੋਂ ਬਾਅਦ ਦੇ ਵਿੱਚ ਐਸਸੀ ਸਮਾਜ ਦੀ ਕੋਈ ਵੀ ਸਾਰ ਨਹੀਂ ਲੈਂਦਾ। ਜੇ ਕੋਈ ਪਾਰਟੀ ਨੇ, ਜੇ ਕਿਸੇ ਪਾਰਟੀ ਨੇ ਸਾਰ ਲਈ ਆ ਤਾਂ ਉਹ ਮੈਨੂੰ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਦੱਸ ਸਕਦਾ ਵੀ ਅਸੀਂ ਐਸਸੀ ਸਮਾਜ ਲਈ ਇਹ ਕੀਤਾ। ਤੇ ਮੇਰੇ ਮੰਨਣ ਦੇ ਵਿੱਚ ਪਹਿਲਾਂ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਵੀ ਸਾਡੇ ਮਜ਼੍ਹਬੀ ਸਿੱਖ ਸਮਾਜ ਵੱਲੋਂ ਇੱਕ ਹੋਰ ਗੱਲ ਰੱਖੀ ਜਾਂਦੀ ਆ ਵੀ ਜਿਹੜਾ ਆਉਣ ਵਾਲਾ ਮੁੱਖ ਮੰਤਰੀ ਆ ਸਾਡਾ ਮਜ਼੍ਹਬੀ ਸਿੱਖ ਚਾਹੀਦਾ। ਇਸ ਗੱਲ ਨਾਲ ਵੀ ਮੈਂ ਬਿਲਕੁਲ ਐਗਰੀ ਹਾਂ, ਕਿਉਂਕਿ ਸਾਡੇ ਹੱਥ ਵੀ ਰਾਜ ਚਾਹੀਦਾ, ਅਸੀਂ ਵੀ ਇੰਨੀ ਵੋਟ ਵਾਲੇ ਆ ਤੇ ਸਾਡੇ ਗੁਰੂ ਸਾਹਿਬ ਵੀ ਕਹਿ ਕੇ ਗਏ ਐਨ ਸਿੱਖਨ ਕੋ ਦਿਉ ਪਾਤਸ਼ਾਹੀਆਂ, ਤੇ ਸਾਨੂੰ ਪਾਤਸ਼ਾਹੀਆਂ, ਸਾਨੂੰ ਵੀ ਰਾਜ ਚਾਹੀਦਾ। ਬਹੁਤ ਵਧੀਆ ਗੱਲ ਹੈ ਜਿਹੜੇ ਸਾਡੇ ਕ੍ਰਾਂਤੀਕਾਰ ਵੀਰ ਇਸ ਮੁਹਿੰਮ ਨੂੰ ਗਾਂਹ ਲਿਜਾ ਰਹੇ ਆ, ਪਰ ਉਹ ਜਿਹੜੇ ਜਿਹੜੀ ਮੁਹਿੰਮ ਅੱਗੇ ਨੂੰ ਲਿਜਾ ਰਹੇ ਆ, ਉਹ ਸਿਰਫ ਇੱਕ ਪਾਰਟੀ ਲਈ ਲਿਜਾ ਰਹੇ ਆ। ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਹੁਣ ਬਹੁਤ ਵਧੀਆ ਗੱਲ ਹੈ, ਤੁਸੀਂ ਆਪਦੇ ਸਮਾਜ ਦੀ ਗੱਲ ਕਰੋ, ਪਰ ਕਿਸੇ ਪਾਰਟੀ ਦੇ ਅਧੀਨ ਨਾ ਕਰੋ। ਇਉਂ ਤਾਂ ਮੈਂ ਵੀ ਕਿਸੇ ਪਾਰਟੀ ਨੂੰ ਬਿਲੋਂਗ ਕਰਦਾ, ਹੁਣ ਮੈਂ ਇਹ ਨਹੀਂ ਨਾ ਕਹਿ ਸਕਦਾ ਵੀ ਸਭ ਨੂੰ ਇਕੱਠੇ ਕਰਕੇ ਤੇ ਇਹ ਪਾਰਟੀ ਆ ਜਿਹੜੀ ਮਜ਼੍ਹਬੀ ਸਿੱਖ ਮੁੱਖ ਮੰਤਰੀ ਬਣਾਊ। ਤੇ ਇੱਥੇ ਮੈਂ ਇੱਕ ਹੋਰ ਵੀ ਸਵਾਲ ਪੁੱਛਣਾ ਚਾਹੁੰਦਾ ਕਿ ਜਿਨ੍ਹਾਂ ਹਲਕਿਆਂ ਦੇ ਵਿੱਚ ਸਾਡੇ ਐਮਐਲਏ ਮਜ਼੍ਹਬੀ ਸਿੱਖ ਆ ਜਾਂ ਐਮਪੀ ਮਜ਼੍ਹਬੀ ਸਿੱਖ ਆ, ਉਹਨਾਂ 'ਚ ਸਾਡੇ ਜਿਹੜੇ ਮਜ਼੍ਹਬੀ ਸਿੱਖਾਂ ਦੀ ਦਸ਼ਾ ਤੇ ਦਿਸ਼ਾ ਸੁਧਰ ਗਈ ਆ? ਬਿਲਕੁਲ ਨਹੀਂ। ਇਹ ਤੁਹਾਨੂੰ ਆਪ ਨੂੰ ਪਤਾ ਵੀ ਸਭ ਤੋਂ ਜ਼ਿਆਦਾ ਜਿਹੜੇ ਆ ਸਾਡੀ ਕੌਮ ਨਾਲ ਹੀ ਧੱਕੇ ਹੁੰਦੇ ਆ। ਜਦੋਂ ਕੌਮ ਦੀ ਗੱਲ ਹੁੰਦੀ ਆ ਤਾਂ ਸਾਡੇ ਜਿਹੜੇ ਇਤਿਹਾਸ ਆ, ਇਤਿਹਾਸਾਂ ਨਾਲ ਵੀ ਤਰੋੜ ਮਰੋੜ ਕੀਤੀ ਜਾਂਦੀ ਆ, ਨਾ ਕਿ ਸਾਡੇ ਜਿਹੜੇ ਜ਼ਿੰਦਗੀ ਦੇ ਲੋੜਵੰਦ ਸਾਧਨ ਆ ਉਹਨਾਂ ਨਾਲ, ਜਾਂ ਸਾਨੂੰ ਸਰਕਾਰੀ ਜਿਹੜੀਆਂ ਸਹੂਲਤਾਂ ਆਉਂਦੀਆਂ ਉਹਨਾਂ ਦੀ ਛੱਡੋ, ਸਾਡੇ ਜਿਹੜੇ ਇਤਿਹਾਸ ਆ, ਇਤਿਹਾਸਾਂ ਨਾਲ ਵੀ ਤਰੋੜ ਮਰੋੜ ਕੀਤੀ ਜਾਂਦੀ ਆ। ਤੇ ਲੋਕ ਜਿਹੜੇ ਚਾਤਰ ਲੋਕ ਆ, ਉਹ ਹੈ ਸਾਡੇ ਐਸਸੀ ਸਮਾਜ ਦੇ ਚਾਤਰ ਲੋਕ ਆ, ਉਹ ਉਹਨਾਂ ਦੇ ਪਿਛਲੱਗ ਲੱਗ ਕੇ ਤੇ ਉਹਨਾਂ ਦੀਆਂ ਚਮਚਗਿਰੀਆਂ ਕਰਕੇ ਉਹ ਆਪਦੇ ਆਪ ਨੂੰ ਤੇ ਆਪਦੇ ਪਰਿਵਾਰ ਨੂੰ ਡਿਵੈਲਪ ਕਰ ਜਾਂਦੇ ਆ, ਤੇ ਬਾਕੀ ਲੋਕਾਂ ਨੂੰ ਉਹ ਸਿਰਫ ਲੜਨ ਮਰਨ ਲਈ ਹੀ ਛੱਡ ਜਾਂਦੇ ਆ, ਗਰੀਬੀ ਨਾਲ ਭੁੱਖਮਾਰੀ ਨਾਲ ਲੜਨ ਮਰਨ ਲਈ ਛੱਡ ਜਾਂਦੇ ਆ। ਤੇ ਜੇ ਚਲੋ ਆਪਾਂ ਮੁੱਦੇ ਤੇ ਆਈਏ, ਜਿਹੜੇ ਮੁੱਦੇ ਤੇ ਆਪਾਂ ਗੱਲ ਕਰਦੇ ਸੀ ਵੀ ਭਾਰਤ ਸਰਕਾਰ ਸਾਨੂੰ ਬਹੁਤ ਸਾਰੀਆਂ ਸਹੂਲਤਾਂ ਲੈ ਕੇ ਆਈ ਆ। ਮੈਂ ਇਹ ਗੱਲ ਕਹਿ ਸਕਦਾ ਵੀ ਭਾਰਤ ਦੇ ਵਿੱਚ ਪਹਿਲੀ ਵਾਰ ਇੱਕ ਪ੍ਰਧਾਨ ਮੰਤਰੀ ਆਇਆ ਜਿਹਨੇ ਇਹ ਕਿਹਾ ਵੀ ਜਿਹੜੇ ਐਸਸੀ ਸਮਾਜ ਦੇ ਲੋਕ ਆ ਉਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਲਈ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਲੋਨ ਦਿੱਤਾ ਜਾਵੇ, ਦਸ ਲੱਖ ਰੁਪਈਏ ਤੱਕ ਲੋਨ ਦੇ ਕੇ ਉਹਦੇ ਤੋਂ ਦੇਣ ਲਈ ਉਹਦੀ ਕੋਈ ਗਰੰਟੀ ਨਾ ਲਈ ਜਾਵੇ। ਕਈ ਸਕੀਮਾਂ ਚਲਾਈਆਂ ਜਿਵੇਂ ਐਮਐਸਐਮਈ, ਲਘੂ ਉਦਯੋਗ ਆ, ਵਿਸ਼ਵਕਰਮਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਤੇ ਆਯੁਸ਼ ਆਯੁਸ਼ਮਾਨ ਭਵ ਕਾਰਡ। ਹੁਣ ਇਹ ਜਿਹੜੀਆਂ ਪੰਜ ਸਹੂਲਤਾਂ ਚੱਲ ਰਹੀਆਂ, ਇਹ ਸਹੂਲਤਾਂ ਜੇ ਸਾਡੇ ਐਸਸੀ ਸਮਾਜ ਨੂੰ ਟੋਟਲ ਹੀ ਮਿਲ ਜਾਣ ਤਾਂ ਸਾਡੇ ਲੋਕਾਂ ਦਾ ਕੁਛ ਨਾ ਕੁਛ ਜੀਵਨ ਪੱਧਰ ਵਧੀਆ ਬਣ ਜਾਊਗਾ। ਤੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਜੇ ਤੁਸੀਂ ਸਾਡੇ ਲਈ ਕੁਝ ਕਰਨਾ ਚਾਹੁੰਦਾ ਚਾਹੁੰਦੇ ਹੋ ਤਾਂ ਤੁਸੀਂ ਆਪਦੇ ਕੋਲੋਂ ਬੇਸ਼ੱਕ ਸਾਨੂੰ ਪੰਜ ਰੁਪਈਏ ਨਾ ਦਿਓ, ਪਰ ਜਿਹੜੇ ਸਾਡੇ ਐਸਸੀ ਸਮਾਜ ਨੂੰ ਇਹ ਲਘੂ ਉਦਯੋਗ, ਵਿਸ਼ਵਕਰਮਾ ਜਾਂ ਐਮਐਸਐਮਈ ਜਾਂ ਆਯੁਸ਼ਮਾਨ ਭਵ ਜਾਂ ਭਾਰਤ ਆਵਾਸ ਯੋਜਨਾ, ਇਹ ਸਕੀਮਾਂ ਸਾਡੇ ਐਸਸੀ ਸਮਾਜ ਨੂੰ ਲੈ ਲੈਣ ਦਿਓ, ਇਹਦੇ ਵਿੱਚ ਰੋੜਾ ਨਾ ਬਣੋ। ਮਸਾਂ ਕਿਸੇ ਨੇ ਸਾਡੀ ਸਾਰ ਲੈਣੀ ਸ਼ੁਰੂ ਕੀਤੀ ਆ ਤੇ ਮੈਂ ਚਲੋ ਇਸ ਥਾਂ ਤੇ ਫਿਰ ਤੁਹਾਨੂੰ ਭੰਡਣ ਵਾਲੀ ਗੱਲ ਆ ਜੂਗੀ। ਦੇਖੋ, ਦੋ ਰੁਪਈਏ ਵਾਲੀ ਕਣਕ ਆ ਜਿਹੜੀ ਤੁਹਾਡੇ ਰਾਜ ਚ ਆ ਕੇ ਸਾਨੂੰ ਉਹ ਵੀ ਮਿਲਣੀ ਬੰਦ ਹੋ ਗਈ ਆ। ਮੈਂ ਜਿੱਥੇ ਤੁਹਾਡੇ ਤੋਂ ਇਹ ਆਸ ਕਰਦਾ ਵੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀਆਂ ਪ੍ਰਧਾਨ ਮੰਤਰੀ ਦੀਆਂ ਯੋਜਨਾਵਾਂ ਹੈ, ਉਹ ਸਾਨੂੰ ਆਪਦੇ ਤੌਰ ਤੇ ਦੇਣ ਦੀ ਕੋਸ਼ਿਸ਼ ਕਰੋਗੇ, ਉੱਥੇ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਆ ਜਿਹੜਾ ਪੰਜਾਬ ਸਰਕਾਰ ਦੀ ਦੋ ਰੁਪਈਏ ਵਾਲੀ ਕਣਕ ਸੀ, ਉਹ ਜਿਹੜੀ ਬੰਦ ਕੀਤੀ, ਉਹਨੂੰ ਵੀ ਲਾਗੂ ਕਰੋਗੇ। ਸੋ ਮੈਂ ਲਾਸਟ ਦੇ ਵਿੱਚ ਸਾਡੇ ਐਸਸੀ ਸਮਾਜ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਲਕੀਰ ਦੇ ਫਕੀਰ ਬਣ ਕੇ ਨਾ ਰਹੋ। ਤੁਸੀਂ ਇਹ ਦੇਖੋ ਵੀ ਸਾਡੇ ਲਈ ਕੌਣ ਕੀ ਕਰਦਾ। ਜਿਹੜਾ ਸਾਡੇ ਲਈ ਕੁਝ ਕਰਦਾ ਉਹਦੀ ਗੱਲ ਕਰੋ, ਦੂਸਰੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ, ਕੋਈ ਲੈਣ ਦੇਣ ਨਹੀਂ। ਸਿਰਫ ਤੇ ਸਿਰਫ ਸਾਡੇ ਲਈ ਉਹ ਚੰਗਾ ਜਿਹੜਾ ਸਾਡੇ ਸਮਾਜ ਦਾ ਲੈਵਲ ਉੱਚਾ ਚੱਕਣ ਲਈ ਕੋਈ ਗੱਲ ਕਰੂਗਾ। ਉਹ ਬੇਸ਼ੱਕ ਕਾਂਗਰਸ ਹੋਵੇ, ਬੇਸ਼ੱਕ ਅਕਾਲੀ ਦਲ ਹੋਵੇ, ਬੇਸ਼ੱਕ ਬੀਜੇਪੀ ਹੋਵੇ, ਬੇਸ਼ੱਕ ਆਮ ਆਦਮੀ ਪਾਰਟੀ ਹੋਵੇ, ਜਾਂ ਉਸ ਤੋਂ ਬਿਨਾਂ ਵੀ ਦੋ ਧੜੇ ਹੋਰ ਉੱਠੇ ਆ, ਜਿਨ੍ਹਾਂ ਤੋਂ ਵੈਸੇ ਮੈਨੂੰ ਕੋਈ ਆਸ ਨਹੀਂ, ਕਿਉਂਕਿ ਅਸੀਂ ਸਾਡੇ ਇੱਕ ਐਮਪੀ ਬਣਾ ਕੇ ਭੇਜਿਆ ਹੋਇਆ, ਉਸ ਐਮਪੀ ਨੇ ਅੱਜ ਤੱਕ ਵੀ ਐਸਸੀ ਸਮਾਜ ਦੀ ਕੋਈ ਗੱਲ, ਉਹਦੇ ਮੂੰਹੋਂ ਗੱਲ ਹੀ ਨਹੀਂ ਨਿਕਲੀ। ਵੈਸੇ ਉਹਦਾ ਕੋਈ ਕਸੂਰ ਨਹੀਂ, ਸਾਡੇ ਆਪਦੇ ਹੀ ਸਮਾਜ ਦਾ ਕਸੂਰ ਆ, ਜਦੋਂ ਇਹ ਗੱਲ ਵਿਚਾਰਦੇ ਨਹੀਂ ਵੀ ਕਿਹੜਾ ਸਾਡੇ ਲਈ ਚੰਗਾ ਹੈ ਤੇ ਕਿਹੜਾ ਸਾਡੇ ਲਈ ਮਾੜਾ ਹੈ, ਕੌਣ ਸਾਡੇ ਭਲੇ ਦੀ ਗੱਲ ਕਰਦਾ ਤੇ ਕੌਣ ਸਾਡੇ ਵਿਰੋਧ 'ਚ ਗੱਲ ਕਰਦਾ। ਸੋ ਮੈਂ ਬੇਨਤੀ ਕਰੂੰਗਾ ਸਾਡੇ ਟੋਟਲ ਐਸਸੀ ਸਮਾਜ ਨੂੰ ਵੀ ਭਾਈ ਆਪਦੀ ਦਸ਼ਾ ਤੇ ਦਿਸ਼ਾ ਸੁਧਾਰਨ ਲਈ ਸਹੀ ਲੀਹ ਤੇ ਆਓ, ਸਹੀ ਸਮੇਂ ਨੂੰ ਸਹੀ ਜਗ੍ਹਾ ਨੂੰ ਸਮਝੋ। ਸੋ ਇੰਨਾ ਮੈਂ ਕਹਿੰਦਾ, ਖਿਮਾ ਦਾ ਜਾਚਕ ਆਂ, ਜੇ ਕਿਸੇ ਦੇ ਗੱਲ ਦਿਲ ਤੇ ਲੱਗੇ ਤਾਂ ਮਾਫ ਕਰਨਾ। ਸੋ ਅਗਲੀ ਵੀਡੀਓ 'ਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।